ਵੀਰ, ਪੈੜਾਂ ਤੇ ਪੈੜਾਂ ਰੱਖੋ। ਲਓ ਜੀ, ਹੁਣ ਆਪਾਂ ਚੱਲੇ ਆਂ ਰਿਸ਼ੀਕੇਸ਼, ਹਰਿਦੁਆਰ ਤੋਂ ਨਿਕਲ ਕੇ ਤੇ ਆਟੋ 'ਚ ਬਹਿ ਗਏ ਆਂ। ਬੱਸ ਘੱਟ ਵੱਧ ਹੀ ਮਿਲਦੀ ਆ, ਆਟੋ ਜ਼ਿਆਦਾ ਚੱਲਦੀ ਇੱਧਰ। ਤੇ ਆਟੋ ਤੇ ਬਹਿ ਗਏ ਆਪਾਂ, ਹੁਣ ਜਾ ਕੇ ਮਿਲਦੇ ਆ ਤੁਹਾਨੂੰ ਰਿਸ਼ੀਕੇਸ਼। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਰਿਸ਼ੀਕੇਸ਼, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ 'ਚ, ਜਿਹੜਾ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ ਆ। ਆਹ ਆਪਣੇ ਪਿੱਛੇ ਗੁਰਦੁਆਰਾ ਸਾਹਿਬ ਆ। ਤੇ ਆਹ ਗੁਰਦੁਆਰਾ ਸਾਹਿਬ ਜਿੱਥੇ ਕਿ ਆਪਾਂ ਨੂੰ ਸ਼ਾਇਦ ਕਮਰਾ ਮਿਲੇ, ਸੰਗਤ ਬਹੁਤ ਜ਼ਿਆਦੀ ਆ।
ਉੱਥੇ ਗੋਬਿੰਦ ਧਾਮ ਤੱਕ ਨਾ, ਗੋਬਿੰਦ ਧਾਮ ਤੱਕ ਨਾ, ਗਾਂਹ ਦੀ ਚੜ੍ਹਾਈ ਕਰਨੀ ਪੈਣੀ ਆ।
ਹਾਂ, ਗੋਬਿੰਦ ਧਾਮ ਤੱਕ ਤੇ ਹੋਰ ਕਿਤੇ ਸਿੱਧਾ ਹੇਮਕੁੰਟ ਸਾਹਿਬ ਥੋੜਾ ਲੈ ਕੇ ਜਾਣਾ ਉਹਨਾਂ ਨੇ। ਉਹ ਵੇਲ ਸੁਣ ਲਿਆ।
ਜਾ ਗੱਲ।
ਲਓ ਬਾਈ ਜੀ, ਆਪਾਂ ਆ ਗਏ ਹਰਿਦੁਆਰ ਤੋਂ 30 ਕਿਲੋਮੀਟਰ ਦਾ ਰਸਤਾ ਹੇਮਕੁੰਟ ਸਾਹਿਬ, ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਦਾ, ਜਿੱਥੇ ਕਿ ਆਪਾਂ ਰਾਤ ਕੱਟਣੀ ਆ। ਔਰ ਸੰਗਤ ਬਹੁਤ ਜ਼ਿਆਦੀ ਆ, ਕਮਰਾ ਸ਼ਾਇਦ ਨਾ ਮਿਲੇ, ਕਿਉਂਕਿ ਸਾਰਾ ਪੰਜਾਬ ਤੇ ਪਹਿਲੋਂ ਇੱਥੇ ਆਇਆ ਵਾ। ਹੁਣ ਇੱਥੇ ਰਾਤ ਰਵਾਂਗੇ, ਫਿਰ ਮਾਰਨਿੰਗ ਆਪਾਂ ਟੈਕਸੀ ਫੜਾਂਗੇ ਤੇ ਗੋਬਿੰਦ ਧਾਮ ਨੂੰ ਜਾਵਾਂਗੇ। ਉੱਥੇ ਵੀ 8-9 ਘੰਟੇ ਦਾ ਰਸਤਾ ਵਾ, ਕਿਉਂਕਿ ਇੱਥੇ ਜਿਹੜੇ ਤੇ ਪਹਿਲੀ ਆ ਰਹੇ ਉਹਨਾਂ ਨੂੰ ਪਤਾ ਨਹੀਂ ਆ, ਸਾਨੂੰ ਵੀ ਨਹੀਂ ਪਤਾ। ਇੱਥੇ ਹੁਣ ਕਮਰਾ ਮਿਲਦਾ ਵਾ ਤੇ ਜਿੰਨੀ ਵੀ ਸੰਗਤ ਆਉਣ ਡਈ, ਸਾਰੀ ਇੱਥੇ ਆਉਣ ਡਈ ਆ। ਤੇ ਜਿੰਨੀ ਕੁ ਸਰਾਂ ਹੈਗੀ, ਜਿੰਨੇ ਕੁ ਸਰਾਂ 'ਚ ਕਮਰੇ, ਉਹ ਸਾਰੇ ਬੁੱਕ ਆ। ਹੁਣ ਦੇਖੋ ਕੀ ਬਣਦਾ ਵਾ। ਸਰਾਂ ਆਖਣ ਡਏ ਆ ਵੀ ਸ਼ਾਇਦ ਕੋਈ ਹਾਲ ਵਿਹਲਾ ਹੋਵੇ, ਉੱਥੇ ਆਰਾਮ ਕਰੀਏ। ਮਾਰਨਿੰਗ ਨਿਕਲਣਾ 5 ਵਜੇ ਫੇਰ ਆਪਾਂ। ਆਓ ਤੁਹਾਨੂੰ ਫਿਰ ਦਿਖਾਉਣੇ ਆ ਰਿਸ਼ੀਕੇਸ਼ ਦੇ ਕੁਝ ਵਿਊ। ਬਾਈ ਹੋਟਲ ਲੈਣ ਡਏ ਆ, ਉੱਥੇ ਤੇ ਕਮਰਾ ਮਿਲਿਆ ਨਹੀਂ ਸਰਾਂ 'ਚ ਕੋਈ, ਕਿਉਂਕਿ ਸੰਗਤ ਬਹੁਤ ਜ਼ਿਆਦੀ ਆ। ਤੇ ਪੁੱਛ ਲੈਣਾ, ਸੰਗਤ ਬਹੁਤ ਜ਼ਿਆਦੀ ਆ ਤੇ ਤਾਂ ਕਰਕੇ ਫਿਰ ਸਰਾਂ 'ਚ ਸਾਨੂੰ ਕੋਈ ਕਮਰਾ ਮਿਲਿਆ ਨਹੀਂ। ਸਰਾਂ ਮਿਲਦੀ, ਉੱਥੇ ਕੋਈ ਸੇਫਟੀ ਨਹੀਂ ਹੈਗੀ, ਕਿਉਂਕਿ ਬੈਗ ਬੂਗ ਸਾਡੇ ਸਮਾਨ ਆ ਵਿੱਚ। ਤੇ ਇੱਥੇ ਲਾਗੇ ਬੰਨੇ ਪਤਾ ਕਰਨ ਡਏ ਸੀ ਵੀ ਜੇ ਕੋਈ ਕਮਰਾ ਮਿਲ ਜੇ, ਲੇਕਿਨ ਇੱਥੇ ਵੀ ਇਹ ਲੋਕ, ਇਹਨਾਂ ਨੂੰ ਪਤਾ ਵੀ ਸਰਾਂ 'ਚ ਕਮਰੇ ਫੁੱਲ ਹੋਏ ਆ ਤੇ ਇਹਨਾਂ ਦੀ ਮਜਬੂਰੀ ਆ ਕਮਰੇ ਲੈਣੇ। ਕੋਈ 4000 ਰੁਪਈਆ ਰੇਟ ਦੱਸਣ ਡਿਆ, ਕੋਈ 5000, 3000, 3000 ਤੋਂ ਕੋਈ ਵੀ ਨਹੀਂ ਥੱਲੇ ਦੱਸਣ ਡਿਆ। ਤੇ ਹੁਣ ਅਸੀਂ ਕਰਨ ਲੱਗੇ ਪਤਾ ਵੀ ਹੋਰ ਉਹਨਾਂ ਨੂੰ, ਇੱਧਰਲੀ ਸਾਈਡ ਆਏ ਥੋੜਾ ਬਾਜ਼ਾਰ ਦੇ ਵਿੱਚ ਵੀ ਸ਼ਾਇਦ ਕੋਈ ਰੂਮ ਸਸਤਾ ਮਿਲ ਜੇ, ਕਿਉਂਕਿ ਸਰਾਂ 'ਚ ਤੇ ਸਾਰੇ ਫੁੱਲ ਆ। ਹੋਰ ਕੋਈ ਪ੍ਰਬੰਧ ਵੀ ਨਹੀਂ ਹੈਗਾ ਇੱਥੇ ਕੋਈ ਜਿੱਦਾਂ ਸੰਗਤ ਦੇ ਰਹਿਣ ਨੂੰ। ਜਿੰਨੇ ਕੁ ਉਹਨਾਂ ਦੇ ਪ੍ਰਬੰਧ ਕੀਤਾ ਗੁਰਦੁਆਰਾ ਵਿੱਚ, ਉਹ ਸਾਰਾ ਜਿਹੜਾ ਵਾ ਉਹ ਫੁੱਲ ਹੋਇਆ ਹਾਲ। ਚਲੋ ਦੇਖਦੇ ਆਂ ਕੀ ਬਣਦਾ। ਲਓ, ਗੁਰਦੁਆਰੇ ਸਰਾਂ ਦੇ ਵਿੱਚ ਵਿਹਲ ਨਹੀਂ ਹੈਗਾ ਤੇ ਕਮਰੇ ਵੀ ਜਿਹੜੇ 4-5 ਹਜ਼ਾਰ ਦੇ ਮਿਲ ਜਾਂਦੇ ਤੇ ਆਪਾਂ ਲਿਆ ਵਾ ਹੁਣ ਹਾਲ, ਐਡਜਸਟਿੰਗ ਹਾਲ। ਤੇ ਇਹ ਥੱਲੇ ਗੱਦੇ ਵਿਛਾਏ ਆ, ਇਹ ਵੀ 2000 ਰੁਪਈਏ ਦਾ ਮਿਲਿਆ, 1500 ਰੁਪਈਏ ਦਾ। 2000 ਮੰਗਦੇ ਸੀ, 1500 ਦਿੱਤਾ ਵਾ।
ਲਾਗੇ ਬੰਨੇ ਤੁਰ ਫਿਰ ਕੇ ਵੇਖੀਏ ਤੇ ਮਿਲ ਜਾਂਦਾ ਵਾ, ਯਾਨੀ ਕਿ ਆਪਾਂ ਜੇ ਬਾਬਿਆਂ ਦੇ ਰਹੀਏ ਨਾ, ਉੱਥੇ ਵੀ ਆਇਆਂ ਨੂੰ ਸਰਾਂ 'ਚ ਹੀ ਕਮਰਾ ਮਿਲਣਾ ਵਾ। ਸਰਾਂ 'ਚ ਕਮਰੇ ਜਿਹੜੇ ਆ ਉਹ ਬਹੁਤ ਘੱਟ ਆ, ਗੁਰਦੁਆਰਾ ਸਾਹਿਬ ਏਡਾ ਵੱਡਾ ਨਹੀਂ ਹੈਗਾ ਤੇ ਉੱਥੇ ਜਿਹੜਾ ਕਮਰੇ ਹੈਗੇ ਤੇ ਚਲੋ ਬਥੇਰੇ ਆ, ਲੇਕਿਨ ਸੰਗਤ ਦੇ ਹਿਸਾਬ ਨਾਲ ਘੱਟ ਆ। ਜਿੰਨੀ ਸੰਗਤ ਇਸ ਵੇਲੇ ਆਉਂਦੀ ਆ ਨਾ, ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਆਉਂਦੀ ਆ, ਉਸ ਟਾਈਮ ਕਮਰੇ ਘੱਟ ਪੈ ਜਾਂਦੇ ਆ ਤੇ ਲਾਗੇ ਬੰਨੇ ਹੋਟਲ ਵਾਲੇ ਮਜਬੂਰੀ ਦਾ ਫਾਇਦਾ ਚੁੱਕਦੇ ਆ ਵੀ ਯਾਰ ਇਹਨਾਂ ਨੇ ਮਜਬੂਰੀ 'ਚ ਲੈਣਾ ਹੀ ਲੈਣਾ, 4-5 ਹਜ਼ਾਰ ਰੁਪਏ ਮੰਗਦੇ। ਲੇਕਿਨ ਜੇ ਤੁਰ ਫਿਰ ਕੇ ਵੇਖਾਂਗੇ ਤੇ ਆਪਾਂ ਨੂੰ ਕਮਰੇ ਮਿਲ ਹੀ ਜਾਂਦੇ ਆ। ਹੁਣ ਆਹ ਦੇਖੋ ਕਿੱਡਾ ਵਧੀਆ ਹਾਲ ਆ, ਕੂਲਰ ਲੱਗੇ, ਪੱਖੇ ਲੱਗੇ ਆ, ਆਹ ਬਿਸਤਰੇ ਦਿੱਤੇ ਉਹਨਾਂ ਨੇ, ਗੱਦੇ ਦਿੱਤੇ ਆ, ਲੌਕ ਦਿੱਤਾ ਵਾ, ਲਾ ਕੇ ਜਿੱਥੇ ਮਰਜ਼ੀ ਘੁੰਮਣ ਫਿਰਨ ਜਾਓ। ਤੇ ਤੁਸੀਂ ਵੀ ਜੇ ਹੇਮਕੁੰਟ ਸਾਹਿਬ ਆ ਰਹੇ ਜੇ, ਸਰਾਂ 'ਚ ਕਮਰਾ ਨਹੀਂ ਮਿਲਦਾ ਤੇ ਆਸੇ-ਪਾਸੇ ਜ਼ਰੂਰ ਤੁਰ ਫਿਰ ਕੇ ਵੇਖੋ। ਆ ਬਾਕੀ ਆ ਬਾਹਰ ਦਾ ਵਿਊ ਬੜਾ ਘੈਂਟ ਆ। ਆ ਚੈੱਕ ਕਰੋ, ਠੰਡੀ ਹਵਾ ਵਗਦੀ ਆ, ਘੈਂਟ ਵਿਊ ਯਾਰ ਵਾਕਈ। ਆ ਚੈੱਕ ਕਰੋ ਵਿਊ ਤੁਸੀਂ। ਉਹ ਗੁਰਦੁਆਰਾ ਸਾਹਿਬ ਆ, ਆ ਗੁਰਦੁਆਰਾ ਸਾਹਿਬ ਆ ਤੇ ਆ ਵਾ ਯਾਨੀ ਕਿ ਜਿੱਥੇ ਅਸੀਂ ਰਹਿ ਰਹੇ ਹਾਲ।
ਮੈਂ ਤੇ ਨਾ ਭਗਤੀ ਦਿਖਾਈ ਆ, ਆਪਾਂ ਤੁਰ ਕੇ
ਭਗਤੀ ਤੂੰ ਇਹੋ ਜਿਹੀ ਨਾ।
ਆਹ ਗੁਲਾਬੀ ਜਿਹੇ ਪੈਕਟ ਵਾਲੀ ਸਿੱਧੀ ਗੱਲ ਏ। ਰੇਟ ਕਰ ਲੈਂਦਾ ਰੇਟ ਮਾਮਾ।
ਉਹ ਸਾਹਮਣੇ ਲਿਖਿਆ ਰੇਟ।
ਉਹ ਪੰਜੀਆਂ ਪੰਜੀਆਂ ਦੀ ਹੋਣੀ ਯਾਰ।
ਉਹ ਨਹੀਂ।
ਓਏ।
ਏਦਾਂ ਹੀ ਏਦਾਂ।
ਹੌਸਲਾ ਕਰ, ਲੋਕ ਤੋੜ।
ਹੌਸਲਾ ਕਰ, ਜਿੰਨੇ ਹੈਗੇ ਆ ਸ਼ੀਸ਼ੇ ਦੇ ਕੇ ਜਾਣੇ ਪੈਣੇ ਈ।
ਲੈ, ਉਹ ਵੇਖੀ ਗਾਂਡੇ।
ਆ ਇਹ ਦੇ ਦੇ।
20 20 ਵਾਲੇ ਦੇ ਦੇ ਸੱਤ।
ਹਾੜੀਆਂ, ਹਾਂ।
ਹਾਂ, ਇੱਕੋ ਕਲਰ ਚਾਹੀਦੇ।
ਧਿਆਨ ਨਾਲ ਮਰੋੜ ਨਾ ਦੇਈਂ।
ਕਾਲਾ ਕਲਰ ਦੇ ਦੇ।
ਕਾਲਾ ਫਿਰ।
ਫੜੋ ਯਾਰ।
Thank you, thank you, thank you.
Thank you ਬੜੇ ਭਾਈ।
Thank you Yograj.
नहीं, यही ठंडी ठंडी हवा में ठंडी ठंडी कुल्फी खाते हैं rishikesh.
ਆਹ ਮੰਮਾ ਠੀਕ ਆ, ਆਪਣੇ ਤੇ ਬਰਫੀ ਵੇਚਣ ਡਏ ਆ।
ਉਹ ਬਾਹਰ ਬਾਅਦ ਚ ਕੱਢੀ, ਪਹਿਲਾਂ ਪਿਘਲ ਜਾਂਦੀ ਆ।
ਕਰਿਆਨੇ ਵਾਲੇ।
ਲੋ ਜੀ, ਆਪਾਂ ਕਮਰੇ ਵਿੱਚ ਯਾਨੀ ਕਿ ਹਾਲ ਵਿੱਚ ਆਪਾਂ ਬੈਗ ਬੂਗ ਰੱਖ ਲਿਆ ਤੇ ਹੁਣ ਆਪਾਂ ਚੱਲੇ ਆਂ ਜੀ ਭੂਤਨਾਥ ਮੰਦਿਰ ਦੇਖਣ ਤੇ ਲਾਗੇ ਲక్ష్ਮਣ ਝੂਲਾ ਵਾ।
ਵਧੀਆ ਚੀਜ਼ ਹੈਗੀ ਆ।
ਲੱਗਦਾ ਗੱਲ ਬਣੂ, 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 ਬਣੂ। ਓਏ! ਆ ਕਿੱਡੀ ਸੋਹਣੀ ਲੋਕੇਸ਼ਨ ਆ, ਹੈਂ?
ਬ੍ਰਦਰ, ਇੱਧਰੋਂ ਮੇਰੀ ਫੋਟੋ ਖਿੱਚੀ।
ਇੱਕ ਫੋਟੋ ਤੇ ਖਿੱਚੋ ਸਾਰਿਆਂ ਦੀ।
ਓ ਬਾਈ, ਬਹੁਤਾ ਘੈਂਟ ਵਿਊ ਆ ਯਾਰ। ਇੱਧਰ ਦੇਖੋ, ਆਪਣਾ ਗੁਰਦੁਆਰਾ ਹੇਮਕੁੰਟ ਸਾਹਿਬ ਜਿਹੜਾ ਰਿਸ਼ੀਕੇਸ਼, ਉੱਥੋਂ 100 ਕੁ ਮੀਟਰ ਦੀ ਦੂਰੀ ਤੇ ਆ। ਆ ਨਦੀ ਆ, ਚੈੱਕ ਕਰੋ ਪਹਾੜ ਤੁਸੀਂ ਮਗਰ। ਆਪਾਂ ਨੀਚੇ ਵੀ ਜਾਂਦੇ ਆ ਤੇ ਉਹ ਮੰਦਿਰ ਵੀ ਜਾਂਦੇ ਆ ਆਪਾਂ, ਜੇ ਹੋ ਸਕਿਆ ਤੇ। ਪਹਿਲਾਂ ਤੁਹਾਨੂੰ ਆਓ ਦਿਖਾਉਣੇ ਆ ਆਪਾਂ। ਸਕੂਨਦਾਇਕ ਹਵਾ ਵਗਣ ਡਈ ਆ, ਐਡਾ ਘੈਂਟ ਵਿਊ ਆਉਣ ਡਿਆ, ਠੰਡੀ ਹਵਾ ਤੇ ਕੋਲ ਦੀ ਝੀਲ ਆ। ਚੈੱਕ ਕਰੋ ਤੁਸੀਂ ਵਿਊ।
ਯਾਨੀ ਕਿ ਬਹੁਤ ਹੀ ਵਧੀਆ ਵਾਈਬ ਲੱਗਣ ਡਈ ਆ ਹਿਮਾਚਲ। ਆਪਾਂ ਵੀ ਚੱਲਦੇ ਆਂ ਵਿੱਚ। ਓਹੋ ਹੋ, ਠੰਡਾ ਬਰਫ਼ ਵਰਗਾ ਪਾਣੀ। ਪੌਂਚੇ ਹੋਰ ਟੰਗਣੇ ਪੈਣੇ ਮਾੜੇ ਜਿਹੇ। ਡੂੰਘਾ ਤਾਂ ਨਹੀਂ ਆ ਜ਼ਿਆਦਾ? ਨਹੀਂ। ਹਾਂ ਹਾਂ। डर के आगे जीत है। ਓ ਤੇਰੀ, डर के आगे पत्थर है। ਓ ਤੇ ਨਾ ਪਾਣੀ ਤੇਜ਼ ਏ। ਆ ਜਾਓ, ਆ ਜਾਓ, ਕੋਈ ਨਹੀਂ। ਆਏ ਤੇ ਤੁਹਾਨੂੰ ਪਹਿਲੋਂ ਕਿਹਾ ਸੀ ਬੂਟ ਨਾ ਪਾਓ, ਆਖੇ ਨਹੀਂ ਲੱਗੇ ਤੇ ਸਿਆਣੇ ਬੰਦੇ ਦੇ। ਹੁਣ ਬੂਟ ਲਾਹੁਣੇ ਪੈਣ ਡਏ ਨਾ, ਮੈਂ ਪਹਿਲੋਂ ਕਿਹਾ ਸੀ ਨਾ ਪਾਓ। ਕਰਨ ਡਈ ਇੱਥੇ।
ਆ ਪਾਣੀ ਇਹਦੇ ਤੱਕ ਆਉਂਦਾ, ਇਹ ਤਾਂ ਸੰਗਲ ਪਾਏ ਉਧਰ।
ਆਹੋ, ਖਿੱਚੀਆਂ ਵਾ।
ਨਹੀਂ ਨਹੀਂ, ਉਹ ਬੇੜੀ ਲਈ ਗਏ, ਬੇੜੀ ਲਈ ਗਏ ਉਹ।
ਓਏ ਆਵੇ, ਆਵੇ। ਆ ਮੂਧੀ ਕਰਕੇ ਬੈਠੇ। ਉਹ ਨਹੀਂ ਡੁੱਬਦੂ, ਆਇਆ ਕੁਛ ਨਹੀਂ ਦਾ ਵੇਖੀ।
ਉਹ ਨਹੀਂ ਕਿਤੇ ਹੁੰਦੇ।
ਉਹ ਤੇ ਬਾਹਰ ਕੱਢੀ ਜਾਂਦੇ ਆ।
ਉਹ ਅੱਗੇ ਆ।
ਆਪਾਂ ਬੈਠੇ ਆਂ ਜੀ ਗੰਗਾ ਨਦੀ ਦੇ ਕੰਢੇ। ਆਰਤੀ ਦਾ ਪੂਰਾ ਮਤਲਬ ਕਿ ਸੈਟਅਪ ਲਾਇਆ ਉਹਨਾਂ ਨੇ, ਆਰਤੀ ਕਰਨੀ ਹੁਣ ਅੱਧੇ ਪੌਣੇ ਘੰਟੇ ਤੱਕ ਆਰਤੀ ਉਹਨਾਂ ਨੇ ਸ਼ੁਰੂ ਕਰਨੀ ਆ। ਥੋੜਾ ਹਨੇਰਾ ਹੋ ਗਿਆ ਜਦੋਂ। ਤੇ ਹੁਣ ਆਪਾਂ ਇੱਥੇ ਬੈਠੇ ਆਂ, ਪਰ ਵਾਈਬ ਬਹੁਤ ਘੈਂਟ ਆ। ਪਹਿਲਾਂ ਤੁਹਾਨੂੰ ਦੱਸਿਆ, ਲੋਕ ਜਿਹੜੇ ਆ ਪੂਰਾ ਆਨੰਦ ਲੈ ਰਹੇ ਆ ਆਪਣੇ ਪੰਜਾਬੀ। ਚੈੱਕ ਕਰੋ ਨਹੀਂ, ਪੰਜਾਬੀ ਬੈਠੇ ਆਰਤੀ 'ਚ ਵੀ ਬੈਠੇ ਆ ਆਨੰਦ ਲੈਣ ਵਾਸਤੇ। ਬਾਕੀ ਜਿਹੜਾ ਸ਼ਬਦ ਚੱਲਣ ਡਿਆ ਵਾ, ਬੜਾ ਹੀ ਸਕੂਨ ਮਿਲਣ ਡਿਆ ਵਾ। ਭੂਤਨਾਥ ਮੰਦਿਰ ਜਾਣਾ ਤੇ ਹੈਗਾ ਸੀ, ਵੇਖ ਕੇ ਨਾ ਉੱਥੇ ਜਾਂਦੇ ਤਾਂ ਫਿਰ ਟਾਈਮ ਲੱਗ ਜਾਣਾ ਵਾ, ਤਾਂ ਕਰਕੇ ਫਿਰ ਆਪਾਂ ਜਿਹੜਾ ਵਾ ਆਹ ਤੁਹਾਨੂੰ ਨਦੀ ਦਾ ਵਿਊ ਵਿਖਾਤਾ ਵਾ। ਤੇ ਸਵੇਰੇ ਆਪਾਂ ਚਾਲੂ ਕਰਾਂਗੇ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ, ਰਸਤੇ ਦਾ ਸਾਰਾ ਵਿਊ ਵਿਖਾਵਾਂਗੇ, ਸਾਰਾ ਪ੍ਰੋਸੈਸ ਦੱਸਾਂਗੇ ਤੁਹਾਨੂੰ। ਪਿੰਡ ਤੋਂ ਆਪਾਂ ਆਏ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਜਿਹੜਾ ਵਾ ਉਹ ਹਰਿਦੁਆਰ ਐਕਸਪ੍ਰੈਸ ਤੇ ਬੈਠੇ।
ਇਹਦੇ ਜਨਰਲ ਡੱਬਾ ਨਹੀਂ ਹੁੰਦਾ ਕੋਈ ਵੀ, ਸਾਰੇ ਬੁਕਿੰਗ ਹੀ ਹੁੰਦੇ ਆ। ਤੇ 300 ਰੁਪਏ ਦਾ, 450 ਰੁਪਏ ਦੀ ਟਿਕਟ ਆ। ਤੇ ਅੰਮ੍ਰਿਤਸਰ ਤੋਂ ਹਰਿਦੁਆਰ, ਹਰਿਦੁਆਰ ਤੋਂ ਰਿਸ਼ੀਕੇਸ਼ 50 ਰੁਪਏ ਸਵਾਰੀ, ਤੇ ਰਿਸ਼ੀਕੇਸ਼ ਤੋਂ ਗੋਬਿੰਦ ਘਾਟ 1000 ਰੁਪਈਆ ਸਵੇਰੇ ਮੰਗਿਆ ਉਤਰਾ ਉਹਨਾਂ ਨੇ। ਬਾਕੀ ਦੇਖਾਂਗੇ ਆਪਾਂ, 1000 ਰੁਪਈਆ ਸਵਾਰੀ ਦਾ ਮੰਗਿਆ ਵਾ ਉਹਨਾਂ ਨੇ, ਗੱਡੀ ਵਾਲਿਆਂ, ਟੈਕਸੀ ਵਾਲਿਆਂ ਨੇ। ਬਾਕੀ ਸਵੇਰ ਹੁੰਦੀ ਦੇਖਾਂ ਕੀ ਬਣਦਾ ਹਲੇ ਸਵੇਰ ਰਾਤ ਆਪਾਂ ਆ ਤੁਹਾਨੂੰ ਵਲੌਗ ਵਿਖਾਵਾਂਗੇ ਜਿਹੜੇ ਬਣਾਏ ਆਪਾਂ। ਤੇ ਇੱਧਰ ਆਰਤੀ ਦੀ ਵੀ ਪੂਰੀ ਤਿਆਰੀ ਆ। ਗੰਗਾ ਆਰਤੀ ਤੁਹਾਨੂੰ ਦਿਖਾਉਣੇ ਅੱਜ ਗੰਗਾ ਆਰਤੀ। ਰਹਿੰਦੇ ਰਹਿੰਦੇ, ਇੱਥੇ ਰਹਿੰਦੇ, ਇੱਥੇ ਰਹਿੰਦੇ। ਵਾਹਿਗੁਰੂ।
ਉਹ ਬੇੜੀ ਵੱਡੀ ਉਧਰ, ਉਹ ਸਾਹਮਣੇ ਮੋਟਰ ਜੀ ਵਾਲੀ।
ਜਾਓਗਾ, ਜਾ ਸਾਰੇ ਨਾ ਫੜ ਥਾਲੀ। ਓਏ, ਵਾਹਵਾ ਹੀ ਸੰਗਤ ਹੋ ਗਈ ਮਗਰ ਤੇ ਓਏ। ਮੈਂ ਤਾਂ ਕਿਹਾ ਆਪਾਂ ਹੀ ਬੈਠੇ ਆ। ਤੇ ਆਪਾਂ ਬਾਈ ਬਸ ਇੱਥੇ ਵਲੌਗ ਬਣਾਉਣ ਆਏ ਹਾਂ, ਨਾ ਸਾਨੂੰ ਪਤਾ ਸੀ ਵੀ ਇੱਥੇ ਆਰਤੀ ਹੋਣੀ ਆ। ਆਰਤੀ ਮਤਲਬ ਕਿ ਅਨਾਉਂਸ ਹੋਈ ਤੇ ਚੱਲ ਅਸੀਂ ਆਰਤੀ ਵੇਖਣ ਚੱਲ ਗਏ। ਆਏ ਆਪਾਂ ਸੱਚਖੰਡ ਸਾਹਿਬ ਆ, ਅਜੇ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨੇ ਆ। ਤੇ ਕੋਈ ਇਦਾਂ ਨਾ ਕਮੈਂਟ ਕਰੇ ਕਿ ਗਏ ਕਿੱਥੇ ਤੇ ਤੁਸੀਂ ਤੁਰੇ ਕਿੱਥੇ ਫਿਰਦੇ। ਆਪਾਂ ਸਿਰਫ ਵਲੌਗ ਬਣਾਉਣ ਡਏ ਹਾਂ, ਨਜ਼ਾਰੇ ਵੇਖਣ ਡਏ ਹਾਂ ਰਿਸ਼ੀਕੇਸ਼ ਦੇ। ਸੋ ਕੱਲ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਰਸਤਾ ਸ਼੍ਰੀ ਹੇਮਕੁੰਟ ਸਾਹਿਬ ਦਾ, ਸਾਰਾ ਪ੍ਰੋਸੈਸ ਦੱਸਾਂਗੇ ਤੁਹਾਨੂੰ ਤੇ ਦਰਸ਼ਨ ਕਰਾਵਾਂਗੇ। ਮਿਲਦੇ ਹਾਂ ਜੀ ਫਿਰ ਕੱਲ।